ਸਾਡਾ ਪਿੰਡ ਦੇ ਵਿੱਚ ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਇੰਡੀਆ ਦਾ ਸਭ ਤੋਂ ਵੱਡਾ ਮੰਜਾ ਬਣਾਇਆ। ਬਹੁਤ ਸਵਾਦ।
ਚੰਗੀ ਔਲਾਦ, ਮੱਝਾਂ ਦਾ ਸਵਾਦ।
ਮੈਂ ਵੀ ਬਣ ਕੇ ਹੋ ਗਈ ਹਾਂ ਤਿਆਰ। ਆਪਾਂ ਸਾਰੇ ਘਰ ਫਿਰ ਕੇ ਆਈ ਮੈਂ ਪਿੰਡ ਦੇ। ਜੀ ਕਿੱਡਾ ਲੰਬਾ ਸਕੂਟਰ, ਤੇ ਇਹ ਸਕੂਟਰ ਦੇ ਵਿੱਚ ਡੈਡੀ ਤੋਂ ਚੋਰੀ ਚੋਰੀ ਸੁਣੀਦੇ ਹੁੰਦੇ ਸੀਗੇ। ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਨਵਾਂ ਵਲੌਗ ਵੀ ਬਣੇਗਾ ਅੰਮ੍ਰਿਤਸਰ ਦੇ ਸਾਡਾ ਪਿੰਡ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਹੁਣ ਸਾਡੇ ਪਿੰਡ ਦੇ ਵਿੱਚ ਕੀ ਕੀ ਚੀਜ਼ਾਂ ਨੇ, ਤੇ ਅੱਜ ਹੁਣ ਤੁਸੀਂ ਮੇਰੇ ਨਾਲ। ਤਾਂ ਅਸੀਂ ਕਰ ਲਈ ਹੈ ਜੀ ਇਹ ਟਿਕਟ ਬਾਏ। ਇਹ ਟਿਕਟ ਦੀ ਕੀਮਤ ਹੈਗੀ ਆ 850 ਰੁਪਏ ਤੇ ਛੋਟੇ ਬੱਚੇ ਜਿਹੜੇ 4 ਫੁੱਟ ਤੋਂ ਥੱਲੇ ਨੇ ਉਹਨਾਂ ਦੀ 700 ਰੁਪਏ ਆ। ਤੇ ਇਧਰੋਂ ਦੀ ਹੁਣ ਇਹਦੀ ਐਂਟਰੀ ਹੈ ਤੇ ਚਲੋ ਆਜੋ ਤੁਸੀਂ ਮੇਰੇ ਨਾਲ ਹੁਣ। ਸੋ ਆਹ ਜੀ ਮੇਨ ਗੇਟ ਦੀ ਐਂਟਰੀ, ਇੱਥੇ ਤੁਸੀਂ ਆਪਣੀ ਟਿਕਟ ਦਿਖਾ ਕੇ ਤੇ ਤੁਹਾਡੇ ਇਦਾਂ ਦਾ ਬੈਂਡ ਲਾ ਦਿੱਤਾ ਜਾਵੇਗਾ ਤੇ ਫਿਰ ਤੁਸੀਂ ਇੱਥੇ ਐਂਟਰ ਕਰ ਸਕਦੇ ਹੋ। ਤੇ ਚਲੋ ਆਜੋ ਹੁਣ ਅੱਗੇ ਵੇਖਦੇ ਹਾਂ ਕੀ ਹੈ। ਸੋ ਫਰੈਂਡਸ, ਆਹ ਵਾਲਾ ਹੈਗਾ ਸਭ ਤੋਂ the biggest cot in India, the India ਦਾ ਸਭ ਤੋਂ ਵੱਡਾ ਮੰਜਾ ਬਣਾਇਆ। ਤੁਸੀਂ ਇਹਦੇ ਉੱਤੇ ਚੜ੍ਹ ਵੀ ਸਕਦੇ ਹੋਗੇ ਤੇ ਪਰ ਪਹਿਲਾਂ ਆਪਣੇ ਜੁੱਤੇ ਤੁਸੀਂ ਰਿਮੂਵ ਕਰਨੇ ਤੇ ਰਿਮੂਵ ਕਰਕੇ ਤੁਸੀਂ ਚੜ੍ਹ ਸਕਦੇ ਹੋ। ਮੈਂ ਚੜ੍ਹਦੀ ਹਾਂ, ਮੈਂ ਦੇਖਦੀ ਹਾਂ ਕਿ ਮੈਂ ਪੂਰੀ ਆਉਂਦੀ ਹਾਂ ਇਸ ਮੰਜੇ ਦੇ ਉੱਤੇ ਕਿ ਨਹੀਂ ਆਉਂਦੀ। ਇੱਦਾਂ ਦੀਆਂ 10 ਫੈਮਿਲੀ ਇਸ ਮੰਜੇ ਦੇ ਉੱਤੇ ਬੈਠ ਸਕਦੇ, ਤੁਸੀਂ ਬੈਠ ਸਕਦੇ ਹੋ ਮੰਜੇ 'ਤੇ। ਸੋ ਇੱਥੇ ਮਿਲਦੀ ਹੈ ਜੀ, ਕੱਚੇ ਘਰ ਦੇ ਵਿੱਚ ਬਣਾਇਆ ਉਹਨਾਂ ਨੇ, ਇੱਥੇ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਮਿਲਦਾ। ਤੇ ਹੁਣ ਅਸੀਂ ਖਾਵਾਂਗੇ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ। ਸੋ ਇੱਥੇ ਬਣ ਰਹੀ ਹੈ ਜੀ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ। ਤੇ ਮੈਂ ਲਿਆ ਜੀ ਇਹ ਸਰ੍ਹੋਂ ਦਾ ਸਾਗ ਤੇ ਨਾਲ ਮਿਲਿਆ ਜੀ ਮੈਨੂੰ ਥੋੜ੍ਹਾ ਜਿਹਾ ਗੁੜ। ਤੇ ਹੁਣ ਮੈਂ ਖਾ ਕੇ ਇਹਦਾ ਟੇਸਟ ਦੱਸਾਂਗੀ ਕਿ ਕਿਵੇਂ ਦਾ ਟੇਸਟ। ਸੋ ਆਹ ਜੀ ਖਾਣਾ ਤੇ ਫਸਟ ਬਾਈਟ ਫਾਰ ਆਲ। ਬਹੁਤ ਸਵਾਦ। ਸੋ ਆਹ ਜੀ ਬਣਿਆ ਪਿੰਡ ਨੂੰ ਜਾਣ ਵਾਲਾ ਰਸਤਾ ਤੇ ਪਿੰਡ ਦੀ ਗੇਟ ਦੀ ਐਂਟਰੀ ਜਿਹੜੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਇਹ ਘੜਿਆਂ ਦੇ ਨਾਲ ਬਣੀ ਹੈ। ਤੇ ਸਭ ਤੋਂ ਪਹਿਲਾਂ ਮੈਂ ਜਾਵਾਂਗੀ ਜੀ ਪਹਿਲੇ ਘਰ ਦੇ ਵਿੱਚ ਤੇ ਦੇਖਾਂਗੀ ਇੱਥੇ ਕੀ ਹੈ ਮੈਨੂੰ ਮਿਲਦਾ। ਇਹਨਾਂ ਨੇ ਬਾਹਰ ਲਿਖਿਆ ਹੈ, ਆਪਣੇ ਹੱਥ ਨਾਲ ਫੁਲਕਾਰੀ ਬਣਾਓ ਤੇ ਫੋਟੋ ਖਿਚਵਾਓ। ਫੋਟੋ ਵੀ ਤੁਸੀਂ ਖਿਚਵਾ ਸਕਦੇ ਹੋ। ਚਲੋ ਅੱਜ ਮੈਂ ਦੇਖਦੀ ਹਾਂ ਹੁਣ ਅੰਦਰ ਕੀ ਹੈ। ਵੜਦੇ ਸਾਰ ਹੀ ਬਣਿਆ ਹੋਇਆ ਜੀ ਇੱਕ ਨਲਕਾ ਤੇ ਇੱਧਰ ਬਣਿਆ ਹੈਗਾ ਗੁਸਲਖਾਨਾ ਤੇ ਆਹ ਬਣਿਆ ਚੌਂਕਾ। ਚੌਂਕੇ ਦੇ ਵਿੱਚ ਬੈਠ ਕੇ ਮੈਂ ਬਣਾਵਾਂਗੀ ਚਾਹ ਹੁਣ ਤੁਹਾਡੇ ਵਾਸਤੇ ਗਰਮਾ ਗਰਮ ਆਹ ਵਾਲੀ ਪਤੀਲੀ ਦੇ ਵਿੱਚ, ਤੇ ਆਓ ਤੁਸੀਂ ਪੀਓ ਚਾਹ। ਸੋ ਆਜੋ ਆ ਘਰ ਤੇ ਹੁਣ ਇੱਥੇ ਅੰਦਰ ਦੀਦੀ ਬੈਠੇ ਆ ਤੇ ਕੱਢ ਰਹੇ ਨੇ ਕਢਾਈ, ਤੇ ਮੈਂ ਵੀ ਪੁੱਛਾਂ ਕਿ ਦੀਦੀ ਮੈਨੂੰ ਵੀ ਸਿਖਾਓ। ਹਾਂਜੀ ਦੀਦੀ ਜੀ, ਮੈਨੂੰ ਵੀ ਸਿਖਾਓ ਤੁਸੀਂ ਕੀ ਕਰ ਰਹੇ?
ਹਾਂਜੀ, ਵੇਖੋ ਫੁਲਕਾਰੀ ਕਢਾਈ ਹੋ ਰਹੀ ਹੈ ਇਹਦੇ ਉੱਪਰ।
ਆ ਦੇਖੋ ਕਿੱਦਾਂ ਕੱਢਦੇ ਪਏ। ਮੈਂ ਵੀ ਟਰਾਈ ਕਰਕੇ ਦੇਖਦੀ ਆ ਮੈਨੂੰ ਆਉਂਦੀ ਕੱਢਣੀ ਕਿ ਨਹੀਂ ਆਉਂਦੀ। ਮੈਨੂੰ ਆਏਗੀ? ਮੈਨੂੰ ਕਿੱਥੇ ਆਉਣੀ ਕੱਢਣੀ।
ਰੈਂਡਮਲੀ ਸਟਿਚ ਕਰੋ।
ਜਿੱਧਰ ਨੂੰ ਮਰਜ਼ੀ ਕਰੀ ਜਾਓ। ਸੋ ਹੁਣ ਮੈਂ ਚੱਲੀ ਹਾਂ ਜੀ ਸਰਦਾਰ ਲਾਭ ਸਿੰਘ ਨੰਬਰਦਾਰ ਦੇ ਘਰ, ਤੇ ਆਜੋ ਤੁਸੀਂ ਵੀ, ਤੁਹਾਨੂੰ ਵੀ ਦਿਖਾਉਂਦੀ ਹਾਂ।
ਸਰਦਾਰ ਲਾਭ ਸਿੰਘ ਨੰਬਰਦਾਰ ਦਾ ਬਹੁਤ ਹੀ ਵਧੀਆ ਘਰ ਬਣਿਆ ਤੇ ਇਹ ਹੈ ਉਹਨਾਂ ਦਾ ਡਰਾਇੰਗ ਰੂਮ। ਤੇ ਦੇਖੋ ਤੁਸੀਂ ਟੀਵੀ ਦੇਖੋ, ਉਹਨਾਂ ਨੇ ਟੀਵੀ ਰੱਖਿਆ ਵਾਲਾ ਸ਼ਟਰ ਵਾਲਾ। ਸੋ ਇੱਧਰ ਸੁੱਤੇ ਨੇ ਬੇਬੇ ਜੀ। ਬੇਬੇ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੁਹਾਡਾ? ਬੇਬੇ ਬੋਲਦੀ ਨਹੀਂ ਪਈ। ਆਹ ਜੀ ਮੱਝਾਂ ਦਾ ਵਾੜਾ ਤੇ ਮੱਝਾਂ ਦੇ ਵਾੜੇ ਦੇ ਵਿੱਚ ਵੜਦੇ ਸਾਰ ਈ ਇਹ ਬੀਬੀ ਜੀ ਧਾਰ ਕੱਢ ਰਹੀ ਹੈ ਤੇ ਨਾਲ ਇਹ ਜੋ ਕੱਟਾ ਜਾਂ ਕੱਟੀ ਹੈ। ਤੇ ਹੁਣ ਡਰ ਲੱਗਦਾ ਕਿਤੇ ਮੱਝ ਮਾਰਦੀ ਤੇ ਨਹੀਂ, ਮੱਝਾਂ ਸਿੰਗ ਵੀ ਮਾਰਦੀਆਂ ਹੁੰਦੀਆਂ। ਪਰ ਇਹ ਬਣਾਈ ਮੇਰੇ ਖਿਆਲ 'ਚ ਪਲਾਸਟਿਕ ਦੀ ਬਣੀ ਹੋਈ ਮੱਝ ਹੈ। ਤੇ ਇਹ ਸੀਗਾ ਗਰਮੀਆਂ ਦੇ ਵਿੱਚ ਇੱਦਾਂ ਬਰਾਂਡਾ ਬਣਾਇਆ ਸੀਗਾ ਤੇ ਆਹ ਵਾਲਾ ਬਰਾਂਡਾ ਬਣਿਆ ਹੈਗਾ ਸਰਦੀਆਂ ਵਾਲਾ। ਮੱਝਾਂ ਨੂੰ ਠੰਡ ਦੇ ਵਿੱਚ ਇੱਥੇ ਡੱਕਦੇ ਹੋਣਗੇ ਜਾਂ ਫਿਰ ਇਹਨਾਂ ਦਾ ਰੈਸਟ ਰੂਮ ਹੋਊਗਾ। ਸੋ ਆਹ ਜੀ ਚੁੰਕਾ ਉਹਨਾਂ ਦੇ ਘਰ ਦੀ ਰਸੋਈ, ਤੇ ਜਿਹਦੇ ਵਿੱਚ ਕਿ ਉਹ ਚੱਕੀ ਨਾਲ ਆਪ ਹੀ ਕਣਕ ਪੀਸ ਕੇ ਤੇ ਆਟਾ ਤਿਆਰ ਕਰਦੇ ਸੀਗੇ। ਇੱਧਰ ਤੁਸੀਂ ਦੇਖ ਸਕਦੇ ਹੋ। ਤੇ ਆਹ ਪਏ ਆ ਜੀ ਸਾਰੇ ਭਾਂਡੇ ਉਸ ਸਮੇਂ ਦੇ ਪਿੱਤਲ ਦੇ, ਪਿੱਤਲ ਦੇ ਭਾਂਡੇ। ਆਹ ਪਈ ਹੋਈ ਹੈ ਜੀ ਕਣਕ। ਤੁਸੀਂ ਇਹਨੂੰ ਚੱਕੀ ਨੂੰ ਚਲਾ ਵੀ ਸਕਦੇ ਹੋਗੇ ਤੇ ਮੈਂ ਵੀ ਚਲਾਵਾਂਗੀ ਜੀ ਹੁਣ। ਪਹਿਲਾਂ ਮੈਡਮ ਜੀ ਉੱਠਣਗੇ ਤੇ ਫਿਰ ਮੈਂ ਵੀ ਚਲਾਉਂਗੀ। ਸੋ ਮੈਂ ਵੀ ਟਰਾਈ ਕਰਾਂਗੀ ਇਹਨੂੰ ਚੱਕੀ ਨੂੰ। ਇਹਦੇ ਵਿੱਚ ਪਾਏ ਇੱਦਾਂ ਦਾਣੇ ਤੇ ਇਹਨੂੰ ਮੈਂ ਪੀਸਾਂਗੀ। ਪਤਾ ਨਹੀਂ ਉਦੋਂ ਪੁਰਾਣੇ ਜ਼ਮਾਨੇ ਵਿੱਚ ਬੀਬੀਆਂ, ਆਪਣੀਆਂ ਭੈਣਾਂ, ਆਪਣੀਆਂ ਮਾਵਾਂ ਦਾਦੀਆਂ ਕਿੱਦਾਂ ਕਿੱਲੋ ਕਿੱਲੋ ਕੁਆਂਟਲਾਂ ਦੇ ਹਿਸਾਬ ਨਾਲ ਇੱਥੇ ਹੀ ਕਣਕ ਪੀਸ ਕੇ ਤੇ ਇਹਨਾਂ ਆਟਾ ਤਿਆਰ ਕਰਦੀਆਂ ਸੀ। ਪਰ ਚੱਕੀ ਬਹੁਤ ਵਧੀਆ ਹੈਗੀ ਹੈ ਚੱਲਣ ਲਈ। ਮੈਨੂੰ ਵੀ ਲੱਗਦਾ ਕਿ ਅੱਜ ਮੈਂ ਵੀ 2 ਕੁਆਂਟਲ ਪੀਸ ਕੇ ਜਾਊਂਗੀ ਕਣਕ। ਅੱਜ ਤੇ ਮੈਨੂੰ ਇੱਕ ਇੰਟਰਸਟਿੰਗ ਪਾਰਟ ਮਿਲਿਆ, ਬਹੁਤ ਹੀ ਇੰਟਰਸਟਿੰਗ, ਜਿਹੜਾ ਕਿ ਮੈਂ ਤੇ ਮਨ ਹਮੇਸ਼ਾ ਹੀ, ਮਨ ਮੇਰਾ ਪੂਰੀ ਕੰਪਲੀਟ ਕਰਦਾ ਹੁੰਦਾ। ਦੇਖੀਂ ਮਨ, ਇੱਥੇ ਕੀ ਲਿਖਿਆ? ਗੰਦੀ ਔਲਾਦ, ਮੱਝਾਂ ਦਾ ਸਵਾਦ। ਹੁਣ ਮੈਂ ਚੱਲੀ ਹਾਂ ਜੀ ਪ੍ਰੀਤਮ ਸਿੰਘ ਜੁਲਾਹੇ ਦੇ ਘਰ ਤੇ ਦੇਖਦੀ ਹਾਂ ਉਹਦੇ ਅੰਦਰ ਕੀ ਹੈ। ਸੋ ਵੜਦੇ ਸਾਰ ਹੀ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ, ਜਿਵੇਂ ਕਿ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਚਰਖਾ ਹੈ ਤੇ ਇੱਥੇ ਇਹ ਬਾਪੂ ਜੀ ਇਹ ਦਰੀਆਂ ਜਾਂ ਖੇਸ ਬਣਾ ਰਹੇ ਆ, ਦੇਖੋ ਕਿੰਨੇ ਸੋਹਣੇ। ਹੁਣ ਇਹ ਸਾਡਾ ਜਿਹੜਾ ਪੰਜਾਬੀ ਵਿਰਸਾ ਬਿਲਕੁਲ ਅਲੋਪ ਹੁੰਦਾ ਜਾ ਰਿਹਾ ਹੈ। ਬਹੁਤ ਹੀ ਘੱਟ ਲੋਕਾਂ ਨੇ ਇਹਨਾਂ ਚੀਜ਼ਾਂ ਨੂੰ ਸਾਂਭ ਕੇ ਰੱਖਿਆ। ਤਕਰੀਬਨ ਹੁਣ ਤੇ ਕਹਿ ਲਓ ਕਿ ਇਹ ਚੀਜ਼ਾਂ ਨੂੰ ਕੋਈ ਯੂਜ਼ ਹੀ ਨਹੀਂ ਕਰਦਾ ਹੈਗਾ। ਤੇ ਅੱਜ ਵੀ ਪਰ ਇਹ ਬੇਸ਼ੁਮਾਰ ਕੀਮਤੀ ਚੀਜ਼ਾਂ ਨੇ, ਇਹਨਾਂ ਨੇ ਇਹਨਾਂ ਨੂੰ ਸਾਂਭ ਕੇ ਰੱਖਿਆ। ਬਹੁਤ ਹੀ ਵਧੀਆ ਲੱਗਦਾ ਇਹ ਚੀਜ਼ਾਂ ਸਭ ਦੇਖ ਕੇ ਕਿ ਆਪਣਾ ਪੰਜਾਬੀ ਕਲਚਰ, ਕਿੰਨਾ ਪੰਜਾਬੀ ਕਲਚਰ ਅਮੀਰ ਸੀਗਾ, ਆਪਣਾ ਪੰਜਾਬੀ ਵਿਰਸਾ। ਲੋਕੀ ਹੱਥੀਂ ਮਿਹਨਤ ਕਰਕੇ ਇਹ ਸੋਹਣੀਆਂ ਸੋਹਣੀਆਂ ਚੀਜ਼ਾਂ ਨੂੰ ਘਰਾਂ ਦੇ ਵਿੱਚ ਬਣਾ ਕੇ ਆਪਣੇ ਘਰ ਨੂੰ ਡੈਕੋਰੇਟ ਕਰਦੇ ਸੀਗੇ। ਤੇ ਆਹ ਪਿਆ ਜੀ ਉਸ ਸਮੇਂ ਦਾ ਘੜੁੱਕਾ। ਇਹਦੇ ਵਿੱਚ ਅਸੀਂ ਵੀ ਬਹੁਤ ਸਫ਼ਰ ਕੀਤਾ, ਸਾਡੇ ਪਿੰਡਾਂ ਵੱਲ ਉਦੋਂ ਇਹੀ ਚੱਲਦਾ ਸੀਗਾ। ਬਰਾਤ ਘਰ ਦੇ ਵਿੱਚ ਮੈਂ ਤੇ ਪਾ ਕੇ ਆਈ ਬਹੁਤ ਭੰਗੜਾ ਤੇ ਹੁਣ ਮੈਂ ਜਾਵਾਂਗੀ ਅੱਗੇ ਪਿੰਡ ਦੇ ਵਿੱਚ ਤੇ ਵੇਖਦੀ ਹਾਂ ਪਿੰਡ ਕਿੰਨਾ ਕੁ ਵੱਡਾ, ਬਾਕੀ ਖਤਮ ਹੀ ਨਹੀਂ ਹੋਣ ਤੇ ਆਉਂਦਿਆ ਪਿੰਡ, ਇੰਨਾ ਵੱਡਾ ਪਿੰਡ ਬਣਾਇਆ ਇਹਨਾਂ ਨੇ। ਇੱਥੇ ਵੀ ਤੁਸੀਂ ਪਰਾਂਦੇ ਤੇ ਫੁਲਕਾਰੀ ਲਪੇਟ ਕੇ ਫੋਟੋ ਖਿਚਵਾ ਸਕਦੇ ਹੋ ਇਸ ਘਰ ਦੇ ਵਿੱਚ ਵੀ। ਵੇਖਦੀ ਹਾਂ ਮੈਂ ਵੀ, ਆਹ ਦੇਖੀਏ ਭਲਾ।
ਆ ਦੇਖੋ ਜੀ, ਰੰਗ ਬਰੰਗੇ ਪਰਾਂਦੇ ਲੱਗੇ ਤੇ ਮੈਂ ਵੀ ਪਰਾਂਦੇ ਵਾਲੀ ਗੁੱਤ ਕਰਾਵਾਂਗੀ ਹੁਣ। ਹਾਂਜੀ, ਕਰ ਦਿਓ ਤੁਸੀਂ ਆਂਟੀ ਜੀ ਹੁਣ ਮੇਰੀ ਵੀ ਗੁੱਤ। ਹਾਂਜੀ, ਹਾਂਜੀ, ਕਰੋ ਜੀ ਤੁਸੀਂ ਗੁੱਤ ਮੇਰੀ। ਮੈਂ ਵੀ ਬਣ ਕੇ ਹੋ ਗਈ ਹਾਂ ਤਿਆਰ। ਆਹ ਪਾ ਲਿਆ ਜੀ ਮੈਂ ਪਰਾਂਦਾ ਤੇ ਨਾਲ ਲਾ ਲਿਆ ਜੀ ਮੈਂ ਟਿੱਕਾ। ਤੇ ਹੁਣ ਮੈਂ ਦੁਬਾਰਾ ਬੈਠਾਂਗੀ ਇਸ ਚੌਂਕੇ ਚੁੱਲ੍ਹੇ ਤੇ, ਤੇ ਬਣਾਵਾਂਗੀ ਰੋਟੀਆਂ ਤੇ ਨਾਲ ਰਿੜਕਾਂਗੀ ਮੈਂ ਦੁੱਧ ਪਰਮਜੀਤ ਵਾਸਤੇ। ਤੇ ਪਰਮਜੀਤ, ਆ ਜਾਓ ਤੇ ਖਾ ਲਓ ਤੁਸੀਂ ਵੀ, ਮੈਂ ਬਣਾ ਲਿਆ, ਦੁੱਧ ਵੀ ਰਿੜਕ ਦਿੱਤਾ, ਲੱਸੀ ਵੀ ਤਿਆਰ ਹੈ ਤੇ ਰੋਟੀ ਵੀ ਤਿਆਰ ਹੈ। ਮੈਂ ਰਿੜਕਾਂ ਜੀ ਦੁੱਧ। ਚਲੋ ਆ ਜਾਓ ਬਿੱਲੇ, ਖਾ ਲਓ ਤੁਸੀਂ। ਤੇ ਤਿਆਰ ਹੈ ਸਾਰਾ ਕੁਛ। ਤੇ ਇੱਧਰ ਆ ਪੀੜ੍ਹਾ ਲੈ ਕੇ ਤੇ ਇੱਥੇ ਆ ਕੇ ਬਹਿ ਜਾਓ ਹੁਣ ਤੁਸੀਂ ਮੇਰੇ ਕੋਲ। ਸੋ ਪਰਮਜੀਤ ਨੂੰ ਬਹੁਤ ਪਸੰਦ ਹੈ ਇਹ ਸਾਰਾ ਚੁੱਲ੍ਹੇ ਚੌਂਕੇ ਦਾ ਕੰਮ ਕੀਤਾ। ਤੇ ਅੱਜ ਮੈਂ ਸਭ ਕੁਛ ਪਰਮਜੀਤ ਵਾਸਤੇ ਇਹ ਪੂਰੇ ਟ੍ਰੈਡੀਸ਼ਨਲ ਕਲਚਰ ਦੇ ਵਿੱਚ ਬਣਾ ਰਹੀ ਹਾਂ। ਤੇ ਅੱਜ ਮੈਂ ਬਣਾ ਰਹੀ ਹਾਂ ਉਹਨਾਂ ਦਾ ਫੇਵਰੇਟ ਸਬਜ਼ੀ ਕੱਦੂ। ਤੇ ਪਰਮਜੀਤ, ਆ ਜਾਓ, ਇੱਥੇ ਬੈਠੋ ਤੇ ਖਾਓ ਕੱਦੂ, ਤੇ ਨਾਲ ਮੈਂ ਤੁਹਾਨੂੰ ਪਕਾ ਕੇ ਦੇਵਾਂਗੀ ਰੋਟੀਆਂ। ਤੇ ਅੱਜ ਜੀ ਹੁਣ ਚੱਲੇ ਅਸੀਂ ਸਰਪੰਚ ਸਾਹਿਬ ਦੇ ਘਰ ਤੇ ਦੇਖਦੇ ਹਾਂ ਸਰਪੰਚ ਸਾਹਿਬ ਦੇ ਘਰ ਸਾਨੂੰ ਕੀ ਕੀ ਦੇਖਣ ਨੂੰ ਮਿਲਦਾ ਹੈ। ਵੜਦੇ ਸਾਰ ਹੀ ਇੱਧਰ ਹੈਗੇ ਆ ਜੀ ਪਸ਼ੂ ਇਹਨਾਂ ਨੇ ਰੱਖੇ ਹੋਏ ਆ ਇੱਧਰ। ਤੇ ਅੱਗੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਲੈਫਟ ਸਾਈਡ ਦੇ ਉੱਤੇ ਇੱਧਰ ਪੌੜੀਆਂ ਉੱਪਰ ਘਰ ਤੇ ਚੜ੍ਹਨ ਲਈ। ਤੇ ਅੰਦਰ ਆ ਦੇਖੋ ਜੀ ਘਰ, ਤੇ ਇੱਥੇ ਪਿਆ ਜੀ ਚਰਖਾ। ਤੇ ਫਿਰ ਮੈਨੂੰ ਦੇਖ ਕੇ ਯਾਦ ਆ ਗਿਆ ਕਿ ਚੱਲ ਮੈਂ ਵੀ ਟਰਾਈ ਕਰਕੇ ਦੇਖਦੀ ਹਾਂ ਚਰਖਾ ਕਿੱਦਾਂ ਕੱਤੀ ਦਾ। ਚਰਖਾ ਵੀ ਮੈਨੂੰ ਕੱਤਣਾ ਆ ਗਿਆ ਬੜੇ ਦਿਨਾਂ ਬਾਅਦ, ਕਦੀ ਦੇਖਿਆ ਹੀ ਨਹੀਂ ਸੀ ਕਿ ਆਹ ਵੀ ਕਰ ਸਕਦੇ ਆ। ਪਰ ਦੇਖੋ ਇੱਧਰ ਰੂੰ ਦਾ ਫਲੋ ਦੇਖੋ ਕਿੰਨਾ ਸੋਹਣਾ ਚੱਲਦਾ ਪਿਆ। ਅੱਜ ਸਾਰਾ ਕੁਝ ਸਿੱਖ ਕੇ ਜਾਣਾ ਇਸ ਮੇਰਾ ਪਿੰਡ ਤੋਂ। ਤੇ ਸੋ ਸਰਪੰਚ ਸਾਹਿਬ ਦੇ ਘਰ ਬਹੁਤ ਮੈਨੂੰ ਲੱਗਦਾ ਕਿ ਆਉਣਾ ਜਾਣਾ ਸੀਗਾ, ਇਸ ਕਰਕੇ ਉਹਨਾਂ ਨੇ ਤਿੰਨ ਚਾਰ ਇੱਧਰ ਲੋਆਂ ਲਾਈਆਂ। ਦੇਖੋ ਕਿੱਡੇ ਕਿੱਡੇ ਵੱਡੇ ਚੁੱਲ੍ਹੇ ਲੱਗੇ ਆ, ਲੋਅ ਲੱਗੀ ਕਿ ਕਾਫੀ ਰੋਟੀ ਪੱਕਦੀ ਹੋਣੀ ਹਿਸਾਬ ਨਾਲ, ਜਿੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਲੋਕਾਂ ਦਾ ਵਾਹਵਾ ਇਕੱਠ ਰਹਿੰਦਾ ਹੋਣਾ, ਰੋਜ਼ ਆਪਣੇ ਆਪਣੇ ਮਸਲੇ ਲੈ ਕੇ ਆਉਂਦੇ ਹੋਣੇ ਆ। ਤੇ ਇਹ ਆ ਜੀ ਸਰਪੰਚ ਸਾਹਿਬ ਦਾ ਲਿਵਿੰਗ ਰੂਮ, ਇਹਦੇ ਵਿੱਚ ਉਹਨਾਂ ਨੇ ਆਹ ਟੀਵੀ ਰੱਖਿਆ। ਤੁਸੀਂ ਦੇਖੋ ਫੇਰ ਇਹ ਸ਼ਟਰ ਵਾਲਾ ਟੀਵੀ ਤੁਸੀਂ ਦੇਖਿਆ ਨਹੀਂ ਹੋਣਾ, ਅੱਜ ਕੱਲ੍ਹ ਦੀ ਨਿਊ ਜਨਰੇਸ਼ਨ ਨੂੰ ਤੇ ਪਤਾ ਵੀ ਨਹੀਂ ਹੋਣਾ। ਇੱਧਰ ਛੋਟਾ ਜਿਹਾ ਬੈਠਾ ਬਾਂਟੇ ਖੇਲ ਰਿਹਾ ਤੇ ਮੈਨੂੰ ਵੀ ਕਹਿੰਦੇ ਕਿ ਤੁਸੀਂ ਬੈਠੋ, ਚਾਹ ਪਾਣੀ ਆ ਰਿਹਾ, ਤੇ ਚਾਹ ਪਾਣੀ ਮੈਨੂੰ ਪਿਲਾਉਣਗੇ ਹੁਣ, ਤੇ ਮੈਂ ਚਾਹ ਪਾਣੀ ਪੀ ਕੇ ਤੇ ਫਿਰ ਅਗਲੇ ਘਰ ਦੇ ਵਿੱਚ ਜਾਵਾਂਗੀ। ਅੱਜ ਮੈਂ ਥੱਕ ਵੀ ਬਹੁਤ ਗਈ ਸਾਰਾ ਪਿੰਡ ਫਿਰ ਫਿਰ ਕੇ ਅੱਜ। ਸੋ ਸਰਪੰਚ ਸਾਹਿਬ ਦੇ ਘਰ ਆ ਕੇ ਮੈਨੂੰ ਲੱਗ ਗਈ ਭੁੱਖ ਤੇ ਸਰਪੰਚ ਸਾਹਿਬ ਕਹਿਣ ਲੱਗੇ ਕਿ ਤੁਸੀਂ ਇੱਥੋਂ ਕੁਝ ਖਾ ਕੇ ਜਾਇਓ। ਤੇ ਹੁਣ ਮੈਂ ਖਾਵਾਂਗੀ ਇੱਥੇ ਜੀ ਬਾਜਰੇ ਦੀ ਖਿਚੜੀ। ਇਹ ਮੈਂ ਪਹਿਲੀ ਵਾਰੀ ਲਾਈਫ 'ਚ ਟਰਾਈ ਕਰਨ ਜਾ ਰਹੀ ਹਾਂ ਬਾਜਰੇ ਦੀ ਖਿਚੜੀ, ਪਹਿਲਾਂ ਮੈਂ ਨਹੀਂ ਸੀ ਸੁਣਿਆ ਸੀਗਾ। ਤੇ ਚਲੋ ਦੇਖਦੀ ਹਾਂ ਇਹਦਾ ਟੇਸਟ ਕਿੱਦਾਂ ਦਾ ਵਾ। ਹਾਂਜੀ, ਇਹਦੇ ਉੱਪਰ ਕੀ ਪਾ ਰਹੇ? ਨਾਲ ਪਾ ਕੇ ਦੇ ਰਹੇ ਆ ਘਿਓ, ਬਟਰ। ਇਹ ਲੂਣ ਵਾਲੀ ਕਿ ਮਿੱਠੀ? ਲੂਣ ਵਾਲੀ।
ਚਲੋ, ایہہ ਮੈਨੂੰ ਕਹਿਣ ਲੱਗੇ ਕਿ ਪਰੌਹਣੇ ਆਏ, ਤੁਸੀਂ ਥੱਲੇ ਨਾ ਬੈਠੋ ਤੇ ਮੰਜੇ ਤੇ ਬੈਠ ਕੇ ਖਾਓ। ਤਾਂ ਮੈਂ ਮੰਜੇ ਤੇ ਬੈਠ ਕੇ ਖਾਵਾਂਗੀ ਖਿਚੜੀ, ਮੰਜੇ ਤੇ ਨਹੀਂ ਮੈਂ ਬੈਠਾਂਗੀ। ਮੈਂ ਇਹ ਪਿੱਪਲ ਹੈ, ਪਿੱਪਲ ਦੇ ਥੱਲੇ ਬੈਠ ਕੇ ਖਾਊਂਗੀ। ਉਹ ਇਹ ਪਿੰਡ ਦੇ ਵਿੱਚ ਇਹਨਾਂ ਨੇ ਇੱਕ ਹੱਟੀ ਵੀ ਬਣਾਈ ਹੈ ਤੇ ਹੱਟੀ ਦੇ ਵਿੱਚ ਵੀ ਦੇਖੋ ਕਿੰਨੀ ਭੀੜ ਲੱਗੀ ਹੈ। ਦੇਖ ਸਕਦੇ ਹੋ ਤੁਸੀਂ ਕਿੱਦਾਂ ਲੋਕੀ ਇੱਥੇ ਬੈਠ ਕੇ ਤੇ ਇਸ ਚੀਜ਼ ਨੂੰ ਖਰੀਦ ਰਹੇ ਆ। ਤੇ ਇੱਧਰਲੇ ਪਾਸੇ ਵੀ ਦੇਖੋ, ਇਹ ਵਾਲਾ ਘਰ ਬਣਿਆ। ਇੱਥੇ ਗਾ ਰਹੀਆਂ ਜੀ ਬੀਬੀਆਂ ਸ਼ਗਨਾਂ ਦੇ ਗੀਤ। ਕਰਾਂਗੇ ਜੀ ਇਹ ਸ਼ਗਨਾਂ ਵਾਲੇ ਘਰ ਦੇ ਵਿੱਚ ਤੇ ਤੁਸੀਂ ਦੇਖ ਰਹੇ ਹੋ ਕਿ ਇਹ ਦੂਲ੍ਹਾ ਬਣਿਆ ਹੋਇਆ, ਸਜਿਆ ਹੋਇਆ ਵਾ ਤੇ ਬੈਠਾ ਕਹਿੰਦਾ ਵਾ ਕਿ ਆਓ ਮੇਰੀ ਬਰਾਤ ਦੇ ਨਾਲ ਚੱਲੋ ਤੇ ਨਾਲ ਸੁਣੋ ਜੀ ਸੋਹਣੇ ਸੋਹਣੇ ਗਾਣੇ। ਤੇ ਆਪਾਂ ਸੁਣਾਂਗੇ ਜੀ ਹੁਣ ਗਾਣੇ। ਇਹ ਹੈਗਾ ਵਾ ਦੀਵਾਨ ਚੰਦ ਜ਼ਿਮੀਂਦਾਰ ਦਾ ਘਰ ਤੇ ਉਹਦੇ ਘਰ ਹੈ ਵਿਆਹ ਉਹਦੇ ਮੁੰਡੇ ਦਾ। ਤੇ ਗਾਉਣੀ ਆ ਜੀ ਹੁਣ ਸੋਹਣੇ ਸੋਹਣੇ ਜਿਹੇ ਗਾਣੇ ਤੇ ਸੋਹਣਾ ਜਿਹਾ ਇੱਕ ਗਾਣਾ ਸੁਣਾ ਦਿਓ ਤੁਸੀਂ ਸਾਨੂੰ ਹੁਣ।
ਸੂਈ ਵਜ਼ੀਰੇ ਵਾਲਿਆ ਮੈਂ ਕਹਿੰਦੀ ਆਂ, ਸੂਈ ਵਜ਼ੀਰੇ ਵਾਲਿਆ ਮੈਂ ਕਹਿੰਦੀ ਆਂ, ਮੈਂ ਛਤਰੀ ਦੀ ਛਾਂ ਛਾਵੇਂ ਬਹਿਨੀ ਆਂ, ਮੈਂ ਛਤਰੀ ਦੀ ਛਾਂ ਛਾਵੇਂ ਬਹਿਨੀ ਆਂ। ਸੂਈ ਵਜ਼ੀਰੇ ਵਾਲਿਆ ਫੁੱਲ ਕਿੱਕਰਾਂ ਦੇ, ਸੂਈ ਵਜ਼ੀਰੇ ਵਾਲਿਆ ਫੁੱਲ ਕਿੱਕਰਾਂ ਦੇ, ਕਿੱਕਰਾਂ ਲਾਈ ਵਾਰ ਵੇ ਮਿੱਤਰਾਂ ਦੇ, ਕਿੱਕਰਾਂ ਲਾਈ ਵਾਰ ਵੇ ਮਿੱਤਰਾਂ ਦੇ। ਸੂਈ ਵਜ਼ੀਰੇ ਵਾਲਿਆ ਫੁੱਲ ਸੋਨੇ ਦਾ, ਸੂਈ ਵਜ਼ੀਰੇ ਵਾਲਿਆ ਫੁੱਲ ਸੋਨੇ ਦਾ।
ਸੋ ਜ਼ਿਮੀਂਦਾਰ ਦੇ ਘਰ ਬਹੁਤ ਸੋਹਣਾ ਜ਼ਿਮੀਂਦਾਰ ਨੇ ਘਰ ਬਣਾਇਆ ਹੋਇਆ ਤੇ ਨਾਲ ਹੀ ਉਹਨੇ ਇੱਦਾਂ ਝੂਲਾ ਵੀ ਲਾਇਆ ਤੇ ਝੂਲੇ ਦੇ ਵਿੱਚ ਬੈਠ ਕੇ ਤੁਸੀਂ ਇੱਦਾਂ ਇੰਜੋਏ ਵੀ ਕਰ ਸਕਦੇ ਹੋਗੇ। ਤੇ ਬਾਹਰੋਂ ਵੀ ਥੋੜ੍ਹਾ ਜਿਹਾ ਦਿਖਾ ਦਿਓ ਇਹ ਘਰ ਕਿੱਦਾਂ ਦਾ ਵੈ। ਤੁਹਾਨੂੰ ਪਤਾ ਹੀ ਹੈ ਪੁਰਾਣੇ ਜ਼ਮਾਨੇ ਦੇ ਵਿੱਚ ਜ਼ਿਮੀਂਦਾਰਾਂ ਦੇ ਘਰ ਕਿੰਨੇ ਕਿੰਨੇ ਵੱਡੇ ਹੁੰਦੇ ਸੀਗੇ। ਤੇ ਤੁਸੀਂ ਘੁੰਮਦੇ ਘੁੰਮਦੇ ਥੱਕ ਗਏ ਹੋ ਤੇ ਇੱਧਰਲੇ ਪਾਸੇ ਹੈਗਾ ਰਿਲੈਕਸਿੰਗ ਏਰੀਆ। ਤੁਸੀਂ ਆਪਣੇ ਸਿਰ ਦੀ ਮਾਲਿਸ਼ ਕਰਾਓ, ਆਪਣੇ ਮੋਢਿਆਂ ਦੀ ਮਾਲਿਸ਼ ਕਰਾਓ, ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ ਕਰਵਾਓ। ਤੇ ਵੇਖਦੇ ਹਾਂ ਮੈਂ ਵੀ ਕਰਵਾ ਪਾਉਂਦੀ ਕਿ ਨਹੀਂ। ਮੈਂ ਆਈ ਹਾਂ ਜੀ ਇਹ ਲੋਹੇ ਵਾਲਿਆਂ ਦੇ ਘਰ, ਜਿਹੜੇ ਕਿ ਲੋਹੇ ਦੇ ਬਣੇ ਔਜ਼ਾਰ ਹੁੰਦੇ ਸੀਗੇ, ਜਿੱਦਾਂ ਪੀਪੇ ਬਣਾਉਂਦੇ ਸੀਗੇ। ਤੇ ਆਹ ਦੇਖੋ, ਅੱਜ ਵੀ ਸਾਡੇ ਬਚਪਨ ਦੇ ਵਿੱਚ ਵੀ ਸਾਡੇ ਪਿੰਡਾਂ ਦੇ ਵਿੱਚ ਬਹੁਤ ਆਉਂਦੇ ਸੀਗੇ। ਤੇ ਆਹ ਜਿਹੜੀਆਂ ਖਾਸ ਕਰਕੇ ਬਹੁਤ ਹੀ ਮੈਨੂੰ ਸੋਹਣੀਆਂ ਲੱਗਦੀਆਂ ਹੁੰਦੀਆਂ ਸੀ। ਇਹਨਾਂ ਦੇ ਪਹਿਰਾਵੇ ਬਹੁਤ ਸੋਹਣੇ ਹੁੰਦੇ ਸੀਗੇ, ਪੈਰਾਂ ਦੇ ਵਿੱਚ ਇਹਨਾਂ ਨੇ ਵੱਡੇ ਵੱਡੇ ਕੜੇ ਪਾਏ ਹੁੰਦੇ ਸੀਗੇ। ਤੇ ਇੱਦਾਂ ਹੀ ਇਹਨਾਂ ਦਾ ਰਹਿਣ ਸਹਿਣ ਹੁੰਦਾ ਸੀਗਾ, ਇੱਦਾਂ ਹੀ ਇਹਨਾਂ ਦੇ ਖਿਲਰੇ ਬਿਲਰੇ ਘਰ ਹੁੰਦੇ ਸੀਗੇ ਤੇ ਬੜੇ ਹਸੀ ਖੁਸ਼ੀ ਦੇ ਨਾਲ ਆਪਣੇ ਪਰਿਵਾਰ ਦੇ ਵਿੱਚ ਰਹਿੰਦੇ ਸਨ। ਤੇ ਇਹ ਇਹਨਾਂ ਦਾ ਰੈਣ ਬਸੇਰਾ।
ਇੱਦਾਂ ਉਹਨਾਂ ਨੇ ਘਰ ਬਣਾਏ ਹੁੰਦੇ ਸੀਗੇ ਆਪਣੇ, ਤੇ ਇੱਕ ਪਿੰਡ ਤੋਂ ਜਾ ਕੇ ਦੂਸਰੇ ਪਿੰਡ ਜਾਂਦੇ ਸੀਗੇ। ਤੇ ਸਾਡਾ ਪਿੰਡ ਵਾਲਿਆਂ ਦਾ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਇਸ ਪੰਜਾਬੀ ਕਲਚਰ ਨੂੰ ਦਿਖਾਇਆ, ਸਾਡੇ ਬੱਚਿਆਂ ਨੂੰ, ਸਾਡੀ ਆਉਣ ਵਾਲੀ ਨਵੀਂ ਪੀੜ੍ਹੀ ਨੂੰ ਸਭ ਪਤਾ ਲੱਗਦਾ ਕਿ ਇਹ ਸਾਡੇ ਪੁਰਾਣੇ ਜ਼ਮਾਨੇ ਦੇ ਸਾਰੇ ਕੰਮ ਕਰਨ ਵਾਲੇ ਕਿਹੜੇ ਕਿਹੜੇ ਸੀਗੇ। ਅੱਜ ਮੈਂ ਆਹ ਸਾਰੇ ਪਿੰਡ ਦੀਆਂ ਗਲੀਆਂ ਗਲੀਆਂ ਕਰ ਲਈਆਂ, ਸਾਰੇ ਘਰ ਫਿਰ ਕੇ ਆਈ ਮੈਂ। ਪਿੰਡ ਦੇ ਸਰਪੰਚ ਗਈ, ਪਿੰਡ ਦੇ ਲੰਬਰਦਾਰ ਦੇ, ਜੁਲਾਹੇ ਦੇ, ਲੋਹਾ ਬਣਾਉਣ ਵਾਲਿਆਂ ਦੇ, ਸਾਰਿਆਂ ਦੇ ਘਰ 'ਚ ਗਈ ਮੈਂ। ਤੇ ਇੱਥੇ ਬੰਨ੍ਹਦੇ ਆ ਜੀ ਪੱਗਾਂ, ਤੁਸੀਂ ਆ ਕੇ ਪੱਗਾਂ ਵੀ ਬਣਵਾ ਸਕਦੇ ਹੋ। ਸੋ ਫਰੈਂਡਸ, ਤੁਸੀਂ ਦੇਖ ਸਕਦੇ ਹੋ, ਇਹ ਸਾਡੇ ਜਿਹੜੇ ਸਾਰੇ ਬਾਲੀਵੁੱਡ ਦੇ ਸੁਪਰਸਟਾਰ, ਇਹਨਾਂ ਦੀਆਂ ਫੋਟੋ ਇੱਥੇ ਸਾਹਮਣੇ ਲੱਗੀਆਂ ਵਾ। ਤੇ ਇੱਧਰ ਲੱਗੇ ਹੈਗੇ ਆ ਜੀ ਕੈਮਰੇ, ਤੇ ਨਾਲ ਹੀ ਇੱਧਰ ਇੱਕ ਕਮਰਾ ਬਣਿਆ, ਇਹਦੇ ਵਿੱਚ ਮੈਂ ਵੇਖਦੀ ਹਾਂ ਕੀ ਪਿਆ। ਇਹਦੇ ਵਿੱਚ ਸਾਰੇ ਆਪਣੇ ਪੰਜਾਬੀ ਸਿਨੇਮਾ ਦੇ ਨਾਲ ਰਿਲੇਟਡ ਔਰ ਸੰਗੀਤ ਦੇ ਨਾਲ ਰਿਲੇਟਡ ਸਾਰੇ ਸਿੰਗਰ ਦੀਆਂ ਤਸਵੀਰਾਂ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਤੇ ਇੱਧਰਲੇ ਪਾਸੇ ਸਾਰੇ ਉਹ ਪੁਰਾਣੇ ਸਾਜ਼ ਦਾ ਪੂਰਾ ਸਮਾਨ ਪਿਆ, ਤੁਸੀਂ ਦੇਖ ਸਕਦੇ ਹੋ। ਇਹ ਉਸ ਟਾਈਮ ਦੇ ਰਿਕਾਰਡ, ਟੇਪ ਰਿਕਾਰਡ, ਇੱਦਾਂ ਦੀ ਸਾਡੇ ਘਰੇ ਵੀ ਹੁੰਦੀ ਸੀਗੀ, ਅਸੀਂ ਵੀ ਬਹੁਤ ਵਜਾਈ, ਵਜਾਈ ਨਹੀਂ, ਜਾਣੀ ਕਿ ਇਹਤੇ ਗਾਣੇ ਸੁਣੇ ਬਹੁਤ ਜ਼ਿਆਦਾ। ਡੈਡੀ ਤੋਂ ਚੋਰੀ ਚੋਰੀ ਸੁਣੀਦੇ ਹੁੰਦੇ ਸੀਗੇ। ਜਦੋਂ ਡੈਡੀ ਮੇਰੇ ਚਲੇ ਜਾਂਦੇ ਹੁੰਦੇ ਘਰੋਂ ਬਾਹਰ, ਤੇ ਫਿਰ ਅਸੀਂ ਲਾਈਦੇ ਹੁੰਦੇ ਚੋਰੀ ਚੋਰੀ ਗਾਣੇ। ਉਹਨਾਂ ਡੈਡੀ ਸਾਡੇ ਬੜੇ ਗੁੱਸੇ ਵਾਲੇ ਹੁੰਦੇ ਹੁੰਦੇ ਸੀ, ਸਾਨੂੰ ਨਾ ਟੀਵੀ ਦੇਖਣ ਦਿੰਦੇ ਹੁੰਦੇ ਤੇ ਨਾ ਗਾਣੇ ਸੁਣਨ ਦਿੰਦੇ ਹੁੰਦੇ। ਤੁਹਾਨੂੰ ਪਤਾ ਹੀ ਹੈ ਨਾ, ਉਦੋਂ ਦੇ ਪਾਪੇ ਬੜੇ ਖਰਾਬ ਹੁੰਦੇ ਹੁੰਦੇ ਸੀਗੇ। ਚਲੋ ਆ ਜਾਓ ਜੀ, ਹੁਣ ਵੇਖਦੇ ਹਾਂ ਅੱਗੇ ਹੋਰ ਕੀ ਮਿਲਦਾ ਹੈ। ਹਾਂਜੀ ਫਰੈਂਡਸ, ਤੇ ਹੁਣ ਮੈਂ ਪਹੁੰਚੀ ਹਾਂ ਬੂਟਾ ਸਿੰਘ ਵੈਦ ਦੀ ਦੁਕਾਨ ਤੇ, ਤੇ ਘੁੰਮ ਘੁੰਮ ਕੇ ਮੈਨੂੰ ਆ ਰਹੇ ਸੀ ਚੱਕਰ, ਤੇ ਮੈਂ ਵੈਦ ਕੋਲ ਪਹੁੰਚੀ ਹਾਂ। ਵੈਦ ਜੀ, ਕੋਈ ਮੈਨੂੰ ਚੱਕਰਾਂ ਦੀ ਦਵਾਈ ਦੇ ਦਿਓ, ਮੈਨੂੰ ਤੇ ਗੋਲ ਗੋਲ ਚੱਕਰ ਆ ਰਹੇ। ਤੇ ਵੈਦ ਜੀ ਤੇ ਮੈਨੂੰ ਕੋਈ ਨਹੀਂ ਦਿਸ ਰਹੇ ਇੱਥੇ, ਪਰ ਵੈਦ ਜੀ ਦੀਆਂ ਸਾਰੀਆਂ ਜੜੀਆਂ ਬੂਟੀਆਂ ਸਾਰੀਆਂ ਰੱਖੀਆਂ ਉਹਨਾਂ ਨੇ ਦਵਾਈਆਂ। ਚਲੋ ਦੇਖਦੇ ਹਾਂ ਫਿਰ ਆਉਂਦੀ ਵਾਰ ਜੇ ਵੈਦ ਜੀ ਮਿਲਦੇ ਆ ਤੇ ਵੈਦ ਜੀ ਕੋਲ ਲਵਾਂਗੇ ਦਵਾਈ ਤੇ ਆਪਣੇ ਆਪ ਨੂੰ ਕਾਇਮ ਕਰਾਂਗੇ ਤੇ ਫਿਰ ਅੱਗੇ ਦੇਖਦੇ ਹਾਂ ਫਿਰ ਨੈਕਸਟ ਵੀਡੀਓ। ਚਲੋ ਆ ਜਾਓ। ਸੋ ਡਾਈਨਿੰਗ ਹਾਲ ਦੇ ਬਾਹਰ ਹੀ ਇੱਕ ਖੂਹ ਬਣਿਆ ਹੈਗਾ ਤੇ ਤੁਸੀਂ ਖੂਹ ਦੇ ਵਿੱਚੋਂ ਇਸ ਪਾਣੀ ਨੂੰ ਬਾਹਰ ਵੀ ਕੱਢ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗੀ ਇਹਨੂੰ ਕੱਢਣ ਦੀ ਬਾਹਰ, ਪਰ I think ਕਿ ਬਾਲਟੀ ਟੁੱਟੀ ਥੱਲੋਂ। ਸੋ ਬਹੁਤ ਵਧੀਆ ਨਜ਼ਾਰਾ। ਸੋ ਇੱਥੇ ਆ ਜੀ ਪਿੰਡ ਦਾ ਸਿਨੇਮਾ, ਤੇ ਚਲੋ ਅੱਜ ਮੈਂ ਤੁਹਾਨੂੰ ਦਿਖਾਵਾਂ ਹੁਣ ਸਿਨੇਮਾ, ਤੇ ਤੁਸੀਂ ਵੀ ਨਾਲ ਦੇਖ ਲਓ ਮੇਰੇ ਪਿੰਡ ਦਾ ਸਿਨੇਮਾ। ਆਹ ਦੇਖੋ, ਇਹਨਾਂ ਨੇ ਵੀ ਇੱਥੇ ਕੁਰਸੀਆਂ ਲਾਈਆਂ ਬੈਠਣ ਲਈ, ਤੇ ਤੁਸੀਂ ਆ ਵੇਖ ਕੇ ਇੱਥੇ ਬੈਠ ਕੇ ਦੇਖ ਸਕਦੇ ਹੋ।
सन 1919 में जलियांवाला बाग में हुआ, जहां जनरल डायर ने के परवानों पर गोली
ਆ ਜੀ ਮੰਗਲੂ ਟਾਂਗੇ ਵਾਲੇ ਦਾ ਘਰ, ਤੇ ਇਹ ਵੀ ਮੈਂ ਤੁਹਾਨੂੰ ਦਿਖਾਉਣੀ ਆ ਇੱਧਰੋਂ। ਆ ਵੇਖੋ ਜੀ ਮੰਗਲੂ ਟਾਂਗੇ ਵਾਲੇ ਦਾ ਘਰ, ਕਿੰਨਾ ਸੋਹਣਾ ਘਰ ਬਣਿਆ ਮੰਗਲੂ ਟਾਂਗੇ ਵਾਲੇ ਦਾ। ਤੇ ਇਹਦਾ ਟਾਂਗਾ ਜਿਹੜਾ ਇਹ ਘਰ ਤੋਂ ਬਾਹਰ ਹੀ ਲਾਇਆ ਇਹਨੇ, ਆ ਦੇਖ ਲਓ। ਤੇ ਟਾਂਗਾ ਨਿਕਲਣ ਤੋਂ ਬਾਅਦ ਹੀ ਹੁਣ ਆ ਗਏ ਸੀ ਨਵੇਂ ਸਕੂਟਰ, ਤੇ ਇਹਨਾਂ ਦਾ ਸਕੂਟਰ ਹੋ ਗਿਆ ਖਰਾਬ। ਤੇ ਬੀਬੀ ਕਹਿੰਦੀ, "ਹਾਏ ਲੈ, ਇਹ ਤਾਂ ਫੇਰ ਖਰਾਬ ਹੋ ਗਿਆ।" ਤੇ ਨਾਲ ਹੀ ਸੀਗੇ ਇੱਧਰ ਆਹ ਵਾਲੀ ਭੱਠੀ, ਤੇ ਇੱਧਰ ਭੁੱਜ ਰਹੇ ਨੇ ਦਾਣੇ। ਤੁਸੀਂ ਲੈ ਸਕਦੇ ਹੋ ਤੇ ਖਾ ਸਕਦੇ ਹੋ ਗਰਮਾ ਗਰਮ ਫੁੱਲੇ। ਅਸੀਂ ਨਹੀਂ ਖਰੀਦ ਸਕਦੇ ਕਾਰ, ਵੱਡਾ ਹੋ ਗਿਆ ਹੈ ਪਰਿਵਾਰ, ਤੇ ਇਸ ਲਈ ਅਸੀਂ ਬਣਾ ਦਿੱਤਾ ਹੈ ਆਹ ਵਾਲਾ ਜੁਗਾੜ। Look at this guys, ਇਹਨਾਂ ਨੇ ਐਡਾ ਵੱਡਾ ਮੋਟਰ ਸਕੂਟਰ ਬਣਾ ਦਿੱਤਾ ਏ, ਕਿਉਂਕਿ ਇਹ ਕਾਰ ਨਹੀਂ ਖਰੀਦ ਸਕਦੇ ਸੀਗੇ। ਤੇ ਬਹੁਤ ਹੀ ਦਿਲਚਸਪ ਚੀਜ਼ ਇਹ ਦੇਖਣ ਨੂੰ ਮਿਲੀ ਸਾਨੂੰ ਇੱਥੇ ਸਾਡਾ ਪਿੰਡ ਦੇ ਵਿੱਚ। ਫਰੈਂਡਸ, ਇਹ ਸੀਗਾ ਸਾਡਾ ਪਿੰਡ ਤੇ ਇਸ ਪਿੰਡ ਦੀਆਂ ਮੈਂ ਸਾਰੀਆਂ ਹੀ ਗਲੀਆਂ ਗਾਹ ਦਿੱਤੀਆਂ ਅੱਜ, ਸਾਰੀਆਂ ਹੀ। ਤੇ ਉੱਧਰ ਬੈਠੇ ਨੇ ਉਹ ਬਾਪੂ ਜੀ, ਤੇ ਬਾਪੂ ਜੀ ਦਿਖਾ ਰਹੇ ਨੇ ਓਲਡ ਸਿਨੇਮਾ, ਤੇ ਬਹੁਤ ਹੀ ਵਧੀਆ। ਤੇ ਇੱਧਰ ਸਾਨੂੰ ਫਰੰਟ ਤੇ ਹੀ ਦੇਖਣ ਨੂੰ ਮਿਲਿਆ ਸੀਗਾ ਇਹ ਬਹੁਤ ਹੀ ਵੱਡਾ ਮੰਜਾ, ਤੇ ਮੰਜੇ ਤੇ ਵੀ ਬੈਠ ਕੇ ਮੈਂ ਫੋਟੋ ਖਿਚਵਾਈਆਂ ਤੇ ਬਹੁਤ ਮਜ਼ਾ ਆਇਆ ਮੈਨੂੰ ਅੱਜ। ਸੋ ਆਹ ਸੀਗਾ ਜੀ ਸਾਡੇ ਪਿੰਡ ਦਾ ਇੱਕ ਮਜ਼ੇਦਾਰ ਤੇ ਇੰਟਰਸਟਿੰਗ ਟੂਰ, ਜੋ ਕਿ ਬਹੁਤ ਹੀ ਵਧੀਆ ਸੀ, ਜਿੱਥੇ ਕਿ ਸਾਨੂੰ ਆਪਣੇ ਪੰਜਾਬੀ ਕਲਚਰ ਬਾਰੇ ਜਾਣਨ ਦਾ ਮੌਕਾ ਮਿਲਿਆ ਤੇ ਮੈਂ ਵੀ ਬਹੁਤ ਕੁਝ ਟਰਾਈ ਕੀਤਾ ਇੱਥੇ ਤੇ ਮੈਂ ਵੀ ਬਹੁਤ ਕੁਝ ਦੇਖਿਆ ਜੋ ਮੈਂ ਆਪਣੇ ਬਚਪਨ ਦੇ ਵਿੱਚ ਨਹੀਂ ਸੀ ਦੇਖਿਆ। ਹੋਪ ਸੋ ਕਿ ਤੁਹਾਨੂੰ ਵੀ ਸਾਰਿਆਂ ਨੂੰ ਇਹ ਵੀਡੀਓ ਪਸੰਦ ਆਏਗੀ। ਤਦ ਤੱਕ ਕੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਦੇ ਰਹਿਣਾ ਤੇ ਮਿਲਦੇ ਹਾਂ ਜੀ ਫਿਰ ਇੱਕ ਹੋਰ ਨਵੀਂ ਵੀਡੀਓ ਵਿੱਚ। ਤਦ ਤੱਕ ਕੇ ਲਈ ਬਾਏ ਬਾਏ।